ਮੇਰੇ ਕੋਲ ਜਿਹੜੀ ਲਿਸਟ ਹੈ, ਟੋਟਲ 42 ਸੜਕਾਂ ਜਿਹੜੀਆਂ ਨੇ ਨਾਭਾ ਹਲਕੇ ਦੀਆਂ ਮਨਜ਼ੂਰ ਹੋਈਆਂ, ਜਿਹਦੇ ਵਿੱਚੋਂ 36 ਸੜਕਾਂ ਦਾ ਕੰਮ ਜਿਹੜਾ ਜੀ ਆਲਰੇਡੀ ਅਲਾਟ ਹੋ ਚੁੱਕਿਆ ਜੀ ਟੈਂਡਰ ਲਾ ਕੇ। ਅਲਾਟ ਮਤਲਬ ਕੰਮ ਦਾ ਟੈਂਡਰ ਲਾ ਕੇ ਕਿਹੜੇ ਠੇਕੇਦਾਰ ਨੇ ਕੰਮ ਕਰਨਾ, ਉਹ ਸਾਰਾ ਕੁਝ ਫਾਈਨਲ ਹੋਣਾ। ਕਿ ਜਿਵੇਂ ਨਾਨੋਵਾਲ ਤੋਂ ਮੰਗੇਵਾਲ ਸੜਕ ਹੈ ਜੀ, 3.48 ਯਾਨੀ 3.5 ਕਿਲੋਮੀਟਰ ਦੀ ਸੜਕ ਹੈ। ਇਹ 64,80,000 ਰੁਪਏ ਦੀ ਲਾਗਤ ਨਾਲ ਜਿਹੜੀ ਇਹ ਸੜਕ ਬਣਨ ਜਾ ਰਹੀ ਹੈ ਔਰ ਇਹ PWD ਦੇ ਅੰਡਰ ਹੈ ਜੀ। ਇਹਦਾ ਵਰਕ ਜਿਹੜਾ ਅਲਾਟ ਹੋ ਚੁੱਕਿਆ। ਉਸ ਤੋਂ ਬਾਅਦ ਆਪਾਂ ਜ਼ਿਕਰ ਕਰੀਏ ਜੀ, ਮੋਹਲ ਗਵਾਰਾ ਟੂ ਚਹਿਲ ਕਾਲਸਨਾ ਰੋਡ ਹੈ ਜੀ, ਇਹ 5 ਕਿਲੋਮੀਟਰ ਤੋਂ ਉੱਪਰ ਦੀ ਸੜਕ ਹੈ ਜੀ, 96,87,000 ਰੁਪਏ ਨਾਲ ਇਹ ਸੜਕ ਬਣਨ ਜਾ ਰਹੀ ਹੈ। ਇਹਦਾ ਵੀ ਕੰਮ ਅਲਾਟ ਹੋ ਚੁੱਕਿਆ। ਉਸ ਤੋਂ ਬਾਅਦ ਆ ਜਾਓ ਜੀ ਨਾਭਾ ਬੀੜ ਦੁਸਾਂਝ, ਜਿਹੜੀ ਕਿ ਮੱਲੇਵਾਲ ਤੋਂ ਵਿਸ਼ਨਪੁਰਾ ਸ਼ਿਵ ਮੰਦਰ ਦੇ ਕੋਲ ਦੀ ਹੋ ਕੇ ਨਿਕਲਦੀ ਹੈ ਜੀ। ਇਹ ਰੋਡ ਜਿਹੜੀ ਹੈ 5 ਕਿਲੋਮੀਟਰ ਦੀ ਹੈ। ਇਹ 95,18,000 ਰੁਪਏ ਦੀ ਲਾਗਤ ਹੈ ਇਹਦੀ ਜੀ। ਇਹਦਾ ਕੰਮ ਅਲਾਟ ਹੋ ਚੁੱਕਿਆ। ਮੇਰੇ ਕੋਲ ਲਿਸਟ ਆ, ਤੁਸੀਂ ਇਹਦੇ ਪ੍ਰੋਪਰ ਸ਼ਾਟ ਦਿਖਾਇਓ ਤਾਂ ਕਿ ਸੰਗਤ ਨੂੰ ਪਤਾ ਲੱਗੇ ਕਿ ਜਿਹੜੀ ਮੈਂ ਗੱਲ ਕਰ ਰਿਹਾ ਉਹ ਰਿਟਨ ਦੇ ਵਿੱਚ ਹੈ, ਉਹ ਸਰਕਾਰੀ ਪੇਪਰ ਹੈ ਜੀ, ਮੈਂ ਕੋਈ ਹਵਾ 'ਚ ਨਹੀਂ ਗੱਲ ਕਰ ਰਿਹਾ। ਉਸ ਤੋਂ ਬਾਅਦ ਤੁਸੀਂ ਆ ਜਾਓ ਜੀ ਥੂਹੀ ਟੂ ਜਿਹੜੀ ਹੈ ਜੀ ਇਹ ਜਿਹੜੀ ਉੱਧਰ ਜਾਂਦੀ ਹੈ ਜੀ ਰੋਡ ਸੁਲਾਮ, ਵੱਡੀ ਰੋਡ ਆ ਗਈ। ਇਹ ਰੋਡ ਜਿਹੜੀ ਹੈ ਜੀ, ਇਹ 2.45 ਹੈ, ਯਾਨੀ ਕਿ 2.5 ਕਿਲੋਮੀਟਰ ਦੇ ਆਸ-ਪਾਸ ਸੜਕ ਆ, 51,14,000 ਦੀ ਲਾਗਤ ਨਾਲ ਹੈ। ਫਿਰ ਗੇਤਾ ਟੂ ਗੇਤੀ ਤੇ ਗੁਰਦੁਆਰਾ ਸਾਹਿਬ ਰੋਡ ਹੈ ਜੀ, ਇਹ 1 ਕਿਲੋਮੀਟਰ ਦੀ ਹੈ, 17,70,000 ਦੀ ਹੈ। ਅਕਾਲਗੜ੍ਹ ਟੂ ਫਰੀਦਪੁਰ ਹੈ ਜੀ, ਇਹ 1.18 ਹੈ, ਯਾਨੀ 1.25 ਕਿਲੋਮੀਟਰ ਦੀ ਹੈ, 21,32,000। ਫਿਰ ਆ ਜਾਓ ਜੀ ਬਾਬਰਪੁਰ ਟੂ ਨੌਰਾ, ਇਹ ਜਿਹੜੀ ਹੈ ਜੀ ਇਹ ਰੋਡ ਹੈਗੀ 3 ਕਿਲੋਮੀਟਰ ਥੋੜ੍ਹੀ ਜਿਹੀ ਉੱਪਰ ਜਾਂ 90,12,000 ਦੀ ਲਾਗਤ ਨਾਲ ਹੈ। ਤੇ ਭਾਸੋਂ ਤਰਖੇੜੀ ਟੌੜਾ ਰਾਮਪੁਰ ਸਾਹੀਵਾਲ, ਇਹ ਰੋਡ ਹੈ ਜੀ 7.45, 7.5 ਕਿਲੋਮੀਟਰ ਦੇ ਆਸ-ਪਾਸ। ਇਹ 1,56,78,000 ਦੀ ਲਾਗਤ ਨਾਲ ਜਿਹੜੀ ਰੋਡ ਬਣਨ ਜਾ ਰਹੀ ਹੈ। ਫਿਰ ਆ ਜਾਓ ਜੀ ਬਿਰਦਨੋ ਟੂ ਸ਼ਿਵਗੜ੍ਹ, ਇਹ ਤਕਰੀਬਨ 1.75 ਕਿਲੋਮੀਟਰ ਦੀ ਸੜਕ ਆ, 44,29,000 ਰੁਪਏ ਨਾਲ ਬਣ ਰਹੀ ਹੈ। ਫਿਰ ਆ ਜਾਓ ਦੰਦਰਾਲਾ ਢੀਂਡਸਾ ਟੂ ਰਣਜੀਤਗੜ੍ਹ, ਇਹ 1.25 ਕਿਲੋਮੀਟਰ ਦੀ ਸੜਕ ਹੈ ਜੀ, ਇਹ ਬਣ ਰਹੀ ਹੈ 38,55,000 ਰੁਪਏ ਦੇ ਨਾਲ। ਕੱਲ੍ਹ ਮੈਂ ਜਾ ਕੇ ਵੀ ਆਇਆ ਜੀ ਦੰਦਰਾਲਾ ਢੀਂਡਸਾ, ਬਹੁਤ ਧੰਨਵਾਦ ਕਰ ਰਹੇ ਸੀਗੇ। ਦਿੱਤੂਪੁਰ ਟੂ ਰੋੜੇਵਾਲ, ਇਹ ਇੱਕ ਛੋਟਾ ਜਿਹਾ ਟੋਟਾ ਪਿਆ ਸੀਗਾ ਜੀ, ਅੱਧੇ ਕਿਲੋਮੀਟਰ ਥੋੜ੍ਹਾ ਜਿਹਾ ਵੱਧ ਆ। ਇਹ ਕੁਛ ਏਰੀਆ ਜਿਹੜਾ ਪਟਿਆਲਾ ਦਿਹਾਤੀ 'ਚ ਪੈਂਦਾ ਡਾਕਟਰ ਬਲਬੀਰ ਜੀ ਦੇ ਹਲਕੇ 'ਚ, ਕੁਛ ਹਲਕਾ ਜਿਹੜਾ ਨਾਭੇ 'ਚ ਪੈਂਦਾ। ਇਹ ਬੜੀ ਦੇਰ ਤੋਂ ਮਾਮਲਾ ਅੜਿਆ ਸੀਗਾ ਤੇ ਇਹ 11,07,000 ਰੁਪਏ ਦੀ ਲਾਗਤ ਨਾਲ ਇਹ ਰੋਡ ਜਿਹੜੀ ਹੈ ਬਣਨ ਜਾ ਰਹੀ ਹੈ ਜੀ। ਉਸ ਤੋਂ ਬਾਅਦ ਆ ਜਾਓ ਹੱਲੋ ਤਾਲੀ ਟੂ ਮੰਗੇਵਾਲ, ਇਹ ਰੋਡ ਹੈ ਜੀ ਆਲਮੋਸਟ 1.89, ਯਾਨੀ ਕਿ 2 ਕਿਲੋਮੀਟਰ ਤੋਂ ਥੋੜ੍ਹੀ ਘੱਟ ਹੈ। ਇਹ 34,82,000 ਰੁਪਏ ਦੀ ਲਾਗਤ ਨਾਲ ਬਣ ਰਹੀ ਹੈ। ਫਿਰ ਆ ਜਾਓ ਜੀ ਖਨੌੜਾ ਟੂ ਭੜੀ ਪਨੈਚਾਂ ਜੀ, ਇਹ 1.5 ਕਿਲੋਮੀਟਰ ਦੀ ਸੜਕ ਹੈ, 28,18,000 ਦੀ ਲਾਗਤ ਨਾਲ ਬਣ ਰਹੀ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਓ ਜੀ ਖਨੌੜਾ ਟੂ ਪੂਣੀਵਾਲ ਰੋਡ ਜਿਹੜੀ ਹੈ ਜੀ, ਇਹ 1 ਕਿਲੋਮੀਟਰ ਥੋੜ੍ਹੀ ਵੱਧ ਹੈ ਜੀ, 22,26,000। ਨਾਭਾ ਲਾਹੌਰਾਂ ਤੋਂ ਲੈ ਕੇ ਜੀ ਇਹ ਨਾਭਾ ਨਾਲ ਅਟੈਚ ਹੋ ਰਹੀ ਹੈ ਸੜਕ, ਇਹ 1.5 ਕਿਲੋਮੀਟਰ ਥੋੜ੍ਹੀ ਵੱਧ ਹੈ ਜੀ, 57,38,000 ਨਾਲ। ਫਿਰ ਨਾਭਾ ਭਵਾਨੀਗੜ੍ਹ ਰੋਡ ਜਿਹੜੀ ਹੈ ਜੀ ਟੂ ਬਖਤੜੀ, ਇੱਧਰ ਚਲੀ ਗਈ ਤੁਹਾਡੇ ਵਾਲੇ ਪਾਸੇ ਇੱਧਰ, ਇਹ 4.61 ਹੈ ਜੀ, ਯਾਨੀ ਕਿ 4.5 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਵੱਧ ਹੈ। ਇਹ 99,22,000 ਰੁਪਏ ਦੀ ਲਾਗਤ ਨਾਲ ਬਣ ਰਹੀ ਹੈ ਜੀ। ਫਿਰ ਆ ਜਾਓ ਜੀ ਨਾਭਾ ਬੀੜ ਦੋਸਾਂਝ ਮੱਲੇਵਾਲ ਨਾਭਾ ਰਾਜਗੜ੍ਹ ਤੇ ਤੰਦਾ ਬੱਧਾ ਰੋਡ ਪੈਂਦੀ ਹੈ ਜੀ, 4 ਕਿਲੋਮੀਟਰ, 93,26,000 ਦੀ ਲਾਗਤ ਨਾਲ। ਫਿਰ ਆ ਜਾਓ ਜੀ ਨਾਭਾ ਛਿੰਟਾਂ ਵਾਲਾ ਰੋਡ ਟੂ ਕੋਟ ਕਲਾਂ, ਇਹ ਅੱਧੇ ਕਿਲੋਮੀਟਰ ਤੋਂ ਵੀ ਘੱਟ ਹੈ ਜੀ, ਬਹੁਤ ਛੋਟਾ ਜਿਹਾ ਟੋਟਾ ਇਹਦਾ, 58,89,000 ਦੀ ਲਾਗਤ ਨਾਲ ਬਣ ਰਹੀ ਹੈ ਜੀ। ਫਿਰ ਆ ਜਾਓ ਜੀ ਨਾਭਾ ਛਿੰਟਾਂ ਵਾਲਾ ਤੋਂ ਹੈਗਾ ਜੀ ਕੋਈ ਅਗਲਾ ਪਿੰਡ ਕਿਹੜਾ ਜੀ, ਇਹਦੇ ਨਾਲ ਅੱਗੇ ਅਟੈਚ ਹੁੰਦੀ ਹੈ ਜੀ। ਇਹ 2.31 ਯਾਨੀ ਕਿ 2.25 ਕਿਲੋਮੀਟਰ ਤੋਂ ਵੀ ਥੋੜ੍ਹੀ ਜਿਹੀ ਵੱਧ ਹੈ, ਇਹ 65,69,000 ਦੀ ਲਾਗਤ ਨਾਲ ਬਣ ਰਹੀ ਹੈ। ਫਿਰ ਆ ਜਾਓ ਜੀ ਨਾਭਾ ਛਿੰਟਾਂ ਵਾਲਾ ਰੋਡ ਟੂ ਚੌਧਰੀ ਮਾਜਰਾ, ਇਹ 1.41 ਹੈਗੀ ਹੈ ਜੀ ਇਹਦੀ ਲਾਗਤ, ਲੰਬਾਈ 24,70,000 ਨਾਲ। ਫਿਰ ਨਾਭਾ ਛਿੰਟਾਂ ਵਾਲਾ ਰੋਡ ਟੂ ਛੱਜੂ ਭੱਟ, ਇਹ 4.31 ਯਾਨੀ ਕਿ 4.5 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਘੱਟ ਆ, 65,70,000 ਦੀ ਲਾਗਤ ਨਾਲ ਬਣ ਰਹੀ ਹੈ ਜੀ। ਇਹ ਟੋਟਲ ਡਿਟੇਲਾਂ ਨੇ ਜੀ ਹਰੇਕ ਸੜਕ ਦੀਆਂ ਅੱਗੇ ਆ ਜਾਓ ਜੀ ਨਾਭਾ ਗੋਬਿੰਦਗੜ੍ਹ ਤੋਂ ਬਸਤੀ ਕਲਰ ਮਾਜਰੀ, ਇਹ 8.44 ਯਾਨੀ ਕਿ 8 ਕਿਲੋਮੀਟਰ, 8.5 ਕਿਲੋਮੀਟਰ ਦੇ ਆਸ-ਪਾਸ ਹੈ ਜੀ ਸੜਕ।
ਜੀ।
ਇਹ 1 ਕਰੋੜ 82 ਲੱਖ 81 ਹਜ਼ਾਰ ਦੀ ਲਾਗਤ ਨਾਲ ਸੜਕ ਬਣ ਰਹੀ ਹੈ ਜੀ। ਫਿਰ ਨਾਭਾ ਗੋਬਿੰਦਗੜ੍ਹ ਕਲਰ ਮਾਜਰੀ ਤੱਕ ਰੋਡ ਆ ਗਈ ਜੀ, 1.4 ਯਾਨੀ ਕਿ 1.5 ਕਿਲੋਮੀਟਰ ਦੇ ਆਸ-ਪਾਸ ਹੈ, 25,72,000। ਫਿਰ ਨਾਭਾ ਗੋਬਿੰਦਗੜ੍ਹ ਤੋਂ ਭੜੀ ਪਨੈਚਾਂ ਜੀ, ਇਹ ਹੈਗੀ ਜੀ 0.75 ਕਿਲੋਮੀਟਰ ਦੀ ਸੜਕ ਹੈ ਜੀ, 15,52,000। ਫਿਰ ਨਾਭਾ ਗੋਬਿੰਦਗੜ੍ਹ ਰੋਡ ਟੂ ਹੱਲੋਤਾਲੀ, ਇਹ ਹੈ ਜੀ 5 ਕਿਲੋਮੀਟਰ, 5.5 ਕਿਲੋਮੀਟਰ ਹੈ ਜੀ, 1 ਕਰੋੜ 1,27,000 ਰੁਪਏ ਦੇ ਵਿੱਚ। ਤੇ ਉਸ ਤੋਂ ਬਾਅਦ ਆ ਜਾਓ ਜੀ ਤੁਸੀਂ ਨਾਭਾ ਗੋਬਿੰਦਗੜ੍ਹ ਰੋਡ ਟੂ ਭਾਦਸੋਂ, ਸੁੱਧੇਵਾਲ ਤੇ ਸਰਹਿੰਦ ਨੂੰ ਟੱਚ ਕਰਦੀ ਹੈ ਜੀ ਇਹ ਰੋਡ, ਤੇ ਇਹ ਹੈ ਜੀ 1.88 ਯਾਨੀ ਕਿ 1.75 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਵੱਧ ਆ, 45,29,000 ਰੁਪਏ ਦੇ ਵਿੱਚ। ਫਿਰ ਨਾਭਾ ਮਲੇਰਕੋਟਲਾ ਰੋਡ ਜਿਹੜੀ ਹੈ ਟੂ ਉੱਦਾ ਤੇ ਗੁਰਦਿੱਤਪੁਰਾ ਵਿੱਚ ਆ ਗਿਆ, ਇਹ 4.31, 4, 4.25 ਕਿਲੋਮੀਟਰ ਥੋੜ੍ਹੀ ਜਿਹੀ ਵੱਧ ਆ, 78,85,000 ਦੀ ਲਾਗਤ ਨਾਲ ਬਣ ਰਹੀ ਹੈ ਜੀ। ਤੇ ਨਾਭਾ ਮਲੇਰਕੋਟਲਾ ਰੋਡ ਟੂ ਢਿੰਗੀ ਜੀ, ਇਹ ਬੜੀ ਦੇਰ ਤੋਂ ਮੰਗ ਸੀਗੀ ਜੀ, ਇਹ ਬਹੁਤ ਸੰਗਤ ਇੱਥੇ ਜ਼ੋਰ ਪਾ ਰਹੀ ਸੀ ਵੀ ਸੜਕ ਬਣਾਓ, ਬਹੁਤ ਮਾੜੀ ਹਾਲਤ ਹੈ ਜੀ। ਇਹ ਰੋਡ ਹੈ ਜੀ ਪੌਣੇ ਕਿਲੋਮੀਟਰ ਦੀ, ਇਹ 16,45,000 ਰੁਪਏ ਵਿੱਚ ਬਣ ਰਹੀ ਹੈ। ਨਾਭਾ ਮਲੇਰਕੋਟਲਾ ਰੋਡ ਟੂ ਪਹਾੜਪੁਰ ਖੁਰਦ, ਇਹ ਰੋਡ ਹੈ ਜੀ ਅੱਧੇ ਕਿਲੋਮੀਟਰ ਥੋੜ੍ਹੀ ਵੱਧ ਆ, 65 ਯਾਨੀ ਕਿ ਪੌਣੇ ਕਿਲੋਮੀਟਰ ਦੇ ਆਸ-ਪਾਸ, ਤੇ 13,26,000 ਦੀ ਲਾਗਤ ਨਾਲ ਬਣ ਰਹੀ ਹੈ। ਫਿਰ ਆ ਜਾਓ ਜੀ ਨਾਭਾ ਮਲੇਰਕੋਟਲਾ ਰੋਡ ਟੂ ਟੋਡਰਵਾਲ, ਇਹ ਰੋਡ ਹੈ ਜੀ 9.9 ਕਿਲੋਮੀਟਰ 59, ਯਾਨੀ ਕਿ 9.5 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਵੱਧ ਹੈ, 1,64,54,000 ਰੁਪਏ ਨਾਲ ਬਣ ਰਹੀ ਹੈ ਜੀ। ਫਿਰ ਆ ਜਾਓ ਜੀ Patiala Nabha road to Patiala Bhadson road, ਇਹ ਕੁੱਲ ਮਿਲਾ ਕੇ 1.3 ਹੈ ਜੀ, 20,80,000। ਫਿਰ ਥੂਹੀ ਟੂ ਇੱਧਰ ਆ ਗਈ ਜੀ ਤੁਹਾਡੇ ਸੁਨਾਮ ਵਾਲੇ ਪਾਸੇ ਜਿਹੜਾ ਇੱਕ ਹੋਰ ਟੋਟਾ, ਇਹ 4.12, 4.25 ਕਿਲੋਮੀਟਰ ਦੇ ਆਸ-ਪਾਸ ਆ, ਥੋੜ੍ਹੀ ਜਿਹੀ ਘੱਟ ਆ, 82,83,000 ਰੁਪਏ ਦੀ ਲਾਗਤ ਨਾਲ ਆ। ਫਿਰ ਟੌਹੜਾ ਤੋਂ ਹੈਗੀ ਹੈ ਜੀ, ਟੌਹੜਾ ਹਰੀਜਨ ਬਸਤੀ ਤੋਂ ਇਹ ਸ਼ੁਰੂ ਹੁੰਦੀ ਹੈ ਜੀ, ਇਹ ਰੋਡ ਹੈਗੀ 1 ਕਿਲੋਮੀਟਰ ਦੀ ਤੇ 21,06,000। ਤੇ ਜਿਹੜੀ ਦੂਜੀ ਬਾਬਰਪੁਰ ਵਾਲੀ ਆ, ਇਹ 8-9 ਕਿਲੋਮੀਟਰ ਦੀ ਸੜਕ ਆ, ਇਹ 7.75 ਕਰੋੜ ਦੀ ਲਾਗਤ ਨਾਲ ਹੈ ਜੀ। ਟੋਟਲ ਮੇਰੇ ਕੋਲ ਜਿਹੜੀ ਲਿਸਟ ਹੈ ਜੀ, ਇਹ ਹੈਗੀ ਜੀ 36 ਦੀ, ਜਿਨ੍ਹਾਂ ਦਾ ਕੰਮ ਅਲਾਟ ਹੋ ਚੁੱਕਿਆ। ਟੋਟਲ 42 ਸੜਕਾਂ ਨੇ ਜੀ, ਯਾਨੀ ਕਿ ਐਂ ਸਮਝ ਲਓ ਕਿ 6 ਸੜਕਾਂ ਦਾ ਹਜੇ ਲਿਸਟ ਆਪਣੇ ਕੋਲ ਆਉਣੀ ਬਾਕੀ ਆ। ਇਹਦਾ ਟੋਟਲ ਬਜਟ ਜਿਹੜਾ ਜੀ ਉਹ ਬਣਦਾ ਹੈ ਜੀ ਤਕਰੀਬਨ 21 ਤੇ 8, 21 ਕਰੋੜ ਇਹ ਹੈ ਜੀ, ਤੇ ਬਾਬਰਪੁਰ ਵਾਲੀ ਵਿੱਚ ਪਾ ਕੇ ਇਹ 29 ਕਰੋੜ ਰੁਪਈਆ ਬਣਦਾ ਜੀ, 29 ਕਰੋੜ 90 ਲੱਖ 70 ਹਜ਼ਾਰ। ਤੇ ਇਹਦੀ ਜਿਹੜੀ ਲੈਂਥ ਹੈ ਜੀ ਤਕਰੀਬਨ 100 ਕਿਲੋਮੀਟਰ ਦੇ ਆਸ-ਪਾਸ ਹੋ ਗਈ ਜੀ। ਹੁਣ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ, ਤੁਹਾਡੀਆਂ ਸੜਕਾਂ ਬਣ ਰਹੀਆਂ ਨੇ, ਤੁਸੀਂ ਮੇਰੀ ਇੰਟਰਵਿਊ ਦੇਖੋਗੇ, ਤੁਹਾਡੇ ਕੋਲ ਡਿਟੇਲ ਆ ਜਾਣੀ ਹੈ। ਕਈ ਮੈਨੂੰ ਫੋਨ ਕਰਕੇ ਪੁੱਛਦੇ ਸਾਡੀ ਸੜਕ ਆ ਗਈ ਸਾਡੀ, ਹੁਣ ਤੁਹਾਡੇ ਜ਼ਰੀਏ ਉਹਨਾਂ ਕੋਲੇ ਗੱਲ ਪਹੁੰਚ ਜਾਣੀ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਦੋਂ ਸੜਕ ਬਣੂਗੀ, ਹੁਣ ਉਹ ਠੇਕੇਦਾਰ ਸ਼ੁਰੂ ਕਰੂਗਾ, ਲੇਬਰ ਆਊਗੀ, ਆਪਾਂ ਨਾ ਮੋਟਰਸਾਈਕਲ ਵਿੱਚੋਂ ਦੀ ਕੱਢ ਲੈਂਦੇ ਹਾਂ, ਗੱਡੀਆਂ ਵਿੱਚੋਂ ਦੇ ਵਿੱਚ ਹੀ ਉਹਦੇ ਲੁੱਕ ਲੱਕ ਲਪੇਟ ਕੇ ਲੈ ਜਾਂਦੇ ਹਾਂ, ਵਿੱਚੇ ਮਿੱਟੀ ਮੁੱਟੀ ਪਾ ਦਿੰਦੇ ਹਾਂ। ਉਹ ਗੱਲਾਂ ਤੋਂ ਪਰਹੇਜ਼ ਕਰੋ, ਠੀਕ ਹੈ ਨਾ। ਆਪਾਂ ਨੂੰ ਕੋਆਪਰੇਟ ਕਰਨਾ ਚਾਹੀਦਾ, ਸੜਕ ਆਪਣੇ ਵਾਸਤੇ ਬਣ ਰਹੀ ਹੈ, ਹੋਰ ਤਾਂ ਕਿਸੇ ਨੇ ਲੰਘਣਾ ਨਹੀਂ ਉੱਥੋਂ। ਤੇ ਅਗਲੀ ਗੱਲ, ਜਦੋਂ ਉਹ ਮਜ਼ਦੂਰ ਕੰਮ ਕਰਦੇ ਆ, ਉਹਨਾਂ ਨੂੰ ਚਾਹ ਪਾਣੀ ਪੁੱਛਿਆ ਕਰੋ, ਲੱਸੀ ਪੁੱਛਿਆ ਕਰੋ ਉਹਨਾਂ ਨੂੰ, ਠੀਕ ਹੈ ਨਾ। ਹੋਰ ਰੂਹ ਨਾਲ ਸੜਕ ਬਣਾਉਣਗੇ ਤੁਹਾਡੀ ਵਧੀਆ ਸੜਕ, ਆਪਾਂ ਕੁਝ ਪੁੱਛਦੇ ਨਹੀਂ ਜੀ ਉਹਨਾਂ ਨੂੰ, ਇੰਨਾ ਕੁ ਤਾਂ ਆਪਣਾ ਫਰਜ਼ ਬਣਦਾ, ਠੀਕ ਹੈ ਜੀ। ਇਹ ਸੜਕਾਂ ਜਿਹੜੀਆਂ ਨੇ ਜਦੋਂ ਕੰਪਲੀਟ ਹੋ ਗਈਆਂ ਤਾਂ ਨਾਭਾ ਵਿਧਾਨ ਸਭਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਆਸ਼ੀਰਵਾਦ ਨਾਲ ਪੂਰਾ ਜਾਲ ਵਿਛ ਜਾਣਾ। ਔਰ ਅਸੀਂ ਬਹੁਤ ਸਾਰੇ ਹੋਰ ਵੀ ਪ੍ਰੋਜੈਕਟ ਜਿਹੜੇ ਆ ਉਹ ਤਿਆਰ ਕੀਤੇ ਹੋਏ ਆ, ਜਿਹੜੇ ਪੰਜਾਬ ਸਰਕਾਰ ਨੂੰ ਭੇਜੇ ਹੋਏ ਆ, ਸੈਂਟਰ ਗਵਰਨਮੈਂਟ ਨਾਲ ਵੀ ਸੰਬੰਧਿਤ ਨੇ। ਉਹ ਵੀ ਜਦੋਂ ਪ੍ਰੋਜੈਕਟ ਆ ਜਾਣਗੇ ਤਾਂ ਨਾਭਾ ਦੇ ਵਿੱਚ 5 ਸਾਲ ਦੀ ਜਿਹੜੀ ਸੇਵਾ ਸੰਗਤ ਨੇ ਦਿੱਤੀ ਆ, ਮੈਂ ਕੋਸ਼ਿਸ਼ ਕਰ ਰਿਹਾ ਕਿ ਉਹਦੇ ਵਿੱਚ ਆਪਾਂ ਐਸੇ ਬਾਕਮਾਲ ਕੰਮ ਕਰੀਏ ਕਿ ਸੰਗਤ ਨੂੰ ਇਹ ਲੱਗੇ ਕਿ ਵਾਕਈ ਜਿਹੜੀ ਅਸੀਂ ਵੋਟ ਪਾਈ ਸੀਗੀ ਤੇ ਉਹ ਅਸੀਂ ਸਹੀ ਜਗ੍ਹਾ ਪਾਈ ਸੀ ਔਰ ਉਸ ਤਰੀਕੇ ਨਾਲ ਕੰਮ ਹੋਏ ਨੇ। ਬਾਕੀ 100% ਸੰਗਤ ਨੂੰ ਖੁਸ਼ ਕਰਨਾ ਬੜਾ ਮੁਸ਼ਕਿਲ ਹੈ ਜੀ।
ਤੇ ਵਿਰੋਧੀਆਂ ਨੇ ਇਹਦੇ ਤੇ ਤੁਹਾਡੇ ਵਾਲੇ ਤੇ ਵੀ ਕਮੈਂਟ ਕਰਨੇ ਆ ਵੀ ਸਾਡੇ ਵਾਲੀ ਤਾਂ ਸੜਕ ਬਣੀ ਨਹੀਂ, ਸਾਡੇ ਵਾਲਾ ਦਾ ਤਾਂ ਕੁਝ ਬਣਿਆ ਨਹੀਂ ਜੀ। ਦੇਖੋ, ਹਰੇਕ ਕੰਮ ਪੈਸੇ ਨਾਲ ਹੋਣਾ, ਜਿਵੇਂ ਜਿਵੇਂ ਬਜਟ ਆਊਗਾ ਹਰੇਕ ਕੰਮ ਹੁੰਦਾ ਜਾਊਗਾ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਮੋਸਟਲੀ ਤਕਰੀਬਨ ਤਕਰੀਬਨ ਆਉਣ ਵਾਲੇ 1-1.5 ਸਾਲ ਦੇ ਵਿੱਚ ਸਾਰੀਆਂ ਸੜਕਾਂ ਜਿਹੜੀਆਂ ਨੇ ਤਕਰੀਬਨ ਤਕਰੀਬਨ ਕੰਪਲੀਟ ਹੋ।